ਨਹੀਂ ਜੇ ਯਾਰ।
ਕੌਣ ਬੋਲਦਾ, ਦੱਸ ਦੇ ਫਿਰ ਜੇ ਨਹੀਂ ਪਛਾਣਿਆ ਗਿਆ ਤੇ।
ਬਾਈ, ਆਈਡੀਆ ਲਾਓ ਨਾ ਥੋੜ੍ਹਾ ਜਿਹਾ ਵੀ ਕੌਣ ਹੋ ਸਕਦਾ ਬਾਹਰ ਆਪਣਾ।
ਬਾਹਰ ਯਾਰ, ਬਾਹਰ ਤੇ ਹੁਣ ਮਾਮੇ ਦੇ ਮੁੰਡੇ ਵੀ ਆ, ਭੂਆ ਦੇ ਮੁੰਡੇ ਵੀ ਆ, ਸਾਲਾ ਵੀ ਇੱਕ ਮੇਰਾ ਬਾਹਰ।
ਹੋ ਸਕਦਾ। ਉਹਨਾਂ 'ਚ ਇੱਕ ਹੀ ਹੋ ਸਕਦਾ ਫਿਰ ਸਾਰਿਆਂ 'ਚੋਂ।
ਸਾਲਾ ਵੀ ਮੇਰਾ ਗਿਆ ਤਾਜ਼ਾ ਤਾਜ਼ਾ ਬਾਹਰ।
ਤੇ ਕੈਨੇਡਾ ਤੋਂ ਬੋਲ ਰਿਹਾ, ਹੁਣ ਪਹਿਚਾਣ ਲਓ ਕੌਣ ਹੋ ਸਕਦਾ।
ਓ ਬੱਲੇ, ਓ ਬੱਲੇ, ਓ ਸਾਲਾ ਮੇਰਾ ਗੱਲ ਕਰੀ ਜਾਂਦਾ ਫਿਰ। ਹੋਰ ਕਿੱਦਾਂ? ਪਹੁੰਚ ਗਿਆ?
ਠੀਕ, ਪਹਿਚਾਣ ਲਿਆ?
ਹਾਂ, ਪਛਾਣ ਲਿਆ, ਪਛਾਣ ਲਿਆ।
ਕੌਣ ਭਲਾ?
ਸਾਲਾ ਮੇਰਾ, ਘਰ ਦੀ ਮੇਰੀ ਦੀ ਭੂਆ ਦਾ ਮੁੰਡਾ ਨਹੀਂ ਤੂੰ ਬੋਲਦਾ, ਜੀਤਾ?
ਜੀਤਾ ਬੋਲ ਰਿਹਾ।
ਓ ਬੱਲੇ, ਓ ਬੱਲੇ ਜੀਤਿਆ, ਕਿੱਦਾਂ?
ਠੀਕ, ਤੂੰ?
ਯਾਰ, ਕਿੰਨੇ ਦਿਨ ਹੋ ਗਏ, ਫੋਨ ਨਹੀਂ ਕੀਤਾ ਯਾਰ ਤੂੰ।
ਮੈਂ ਕਿਹਾ ਬਾਈ ਨੂੰ ਅਸੀਂ ਫੋਨ ਕਰਨਾ, ਬਾਈ ਤੇ ਸਾਨੂੰ ਫੋਨ ਨਹੀਂ ਕਰਕੇ ਰਾਜੀ।
ਆਹ, ਤੇ ਉਹ ਫਿਰ ਹੁਣ ਪੈਸੇ ਮੇਰੇ ਵਾਲੇ ਕਰੀ ਜਾਵੀਂ ਹੁਣ ਹੌਲੀ ਹੌਲੀ, ਜਿਹੜੇ ਲੈ ਕੇ ਗਿਆ।
ਤੇਰੇ ਪੈਸੇ ਆਪਾਂ ਕਰ ਦਿਆਂਗੇ ਬਾਈ, ਕੀ ਰੌਲਾ ਹੋ ਗਿਆ, ਕਿਉਂ ਘਾਬਰ ਗਿਆ?
ਉਹ ਮੈਂ ਯਾਰ ਅਸਲ 'ਚ ਹੁਣ ਨਾ, ਤੇ ਉਹ ਫੋਨ ਤੇ ਭੇਜ ਪਹਿਲੋਂ, ਆਈਫੋਨ ਤੇ ਭੇਜ 15।
ਫੋਨ ਵੀ ਬਾਈ ਭੇਜ ਦਿਆਂਗੇ ਤੁਹਾਨੂੰ, ਫੋਨ ਤੇ ਕਿਉਂ ਘਾਬਰਦੇ ਜੇ?
ਆਹੋ, ਹੁਣ ਪਤਾ ਲੱਗੇ ਵੀ ਸਾਲਾ ਬਾਹਰ ਗਿਆ ਵਾ।
ਬਾਈ, ਇਕੱਲੇ ਹੀ ਜੇ?
ਹਾਂ, ਇਕੱਲਾ ਹੀ ਆ।
ਬਾਈ, ਤੇਰੇ ਨਾਲ ਗੱਲ ਕਰਨੀ ਸੀ ਛੋਟੀ ਜਿਹੀ।
ਕਰੋ, ਕਰੋ।
ਬਾਈ ਜੀ, ਮੈਂ ਥੋੜ੍ਹੇ ਜਿਹੇ ਪੈਸੇ ਭੇਜਣ ਲੱਗਾ ਸੀ ਤੁਹਾਡੇ ਕੋਲ, ਅਮਾਨਤ ਤੌਰ ਤੇ ਰੱਖ ਲਓਗੇ?
ਕਿੰਨੇ ਕੁ ਭੇਜੇਂਗਾ?
ਤਕਰੀਬਨ ਹੋ ਹੀ ਜਾਣਾ 12, 12.5, 13 ਲੱਖ ਹੋ ਜਾਣਾ ਇੰਡੀਅਨ ਕਰੰਸੀ।
ਅੱਛਾ, 12-13 ਲੱਖ। ਤੇ ਭੇਜ ਦੇ, ਕੋਈ ਨਹੀਂ। ਕੀ ਕੰਮ ਕੀ, ਕਿਹਨੂੰ ਫੜਾਉਣੇ ਆ?
ਨਹੀਂ ਨਹੀਂ, ਤੂੰ ਆਪਣੇ ਕੋਲ ਰੱਖੀਂ, ਜਦੋਂ ਮੈਂ ਆਇਆ ਫਿਰ ਤੇਰੇ ਤੋਂ ਲੈ ਲਊਂ, ਹੈਂ।
ਤੇ ਕਦੋਂ ਆਉਣਾ ਤੂੰ?
ਮੈਂ ਬਾਈ ਹੁਣ ਕੋਈ ਹਿਸਾਬ ਲਾਵਾਂਗਾ ਤੇ ਫੇਰ ਹੀ ਆ ਨਾ, ਤੇ ਹੁਣ ਕੋਈ।
ਯਾਰ ਫਿਰ ਮੈਂ ਇੰਜ ਕਰੂੰਗਾ, FD 'ਚ ਪਾ ਦੂੰਗਾ, ਨਾਲੇ ਓਨੇ ਚਿਰ ਨੂੰ ਕੋਈ ਵਿਆਜ ਨਾਲ ਜੁੜ ਜੂਗਾ।
ਬਾਈ, ਤੂੰ ਇਸਤੇਮਾਲ ਵੀ ਕਰ ਸਕਦਾ, ਉਹਨਾਂ 'ਚ ਕੋਈ ਮਸਲਾ ਨਹੀਂ। ਤੇ ਮੈਨੂੰ ਨਾ ਆਪਣੇ ਬੈਂਕ ਅਕਾਊਂਟ ਦੀ ਫੋਟੋ ਭੇਜ ਦੀਂ।
ਅੱਛਾ।
ਤੇ ਉਹ ਮੈਂ ਨਾ ਤੇਰੇ ਫਿਰ ਬੈਂਕ ਖਾਤੇ 'ਚ ਲਵਾ ਦਿਆਂਗਾ, ਹੈਂ।
ਅੱਛਾ, ਤੇ ਹੋਰ ਕੀ ਕੀ ਭੇਜਣਾ?
ਹੈਂ?
ਹੋਰ ਕੋਈ ਡਾਕੂਮੈਂਟ ਤੇ ਨਹੀਂ ਭੇਜਣਾ?
ਨਹੀਂ ਨਹੀਂ, ਡਾਕੂਮੈਂਟ ਨਹੀਂ, ਸਿਰਫ ਤੂੰ ਨਾ ਆਪਣੀ ਚੈੱਕ ਬੁੱਕ ਦੀ ਫੋਟੋ ਮੈਨੂੰ ਭੇਜ ਦੇਂਗਾ ਨਾ, ਤੇ ਫਿਰ ਮੈਂ ਉੱਥੋਂ ਬੈਂਕ 'ਚ ਲਵਾ ਦਿਆਂਗਾ।
ਚੱਲ ਮੈਂ ਭੇਜ ਦਊਂਗਾ। ਇਹ ਮੈਂ ਬਾਹਰ ਆ ਘਰੋਂ, ਬਾਹਰ ਆ ਮੈਂ ਯਾਰ, ਆਇਆ ਵਾਂ, ਤੈਨੂੰ ਪਤਾ ਵਾ ਆਪਾਂ ਚੰਡੀਗੜ੍ਹ ਤੇ ਰਹਿੰਦੇ ਆਂ, ਤੇ ਮੈਂ ਆਇਆ ਵਾਂ ਲੁਧਿਆਣੇ ਅੱਜ।
ਅੱਛਾ।
ਉਹ ਆਪਣਾ ਦੂਜਾ ਨਹੀਂ ਹੁੰਦਾ, ਉਹ ਮੁੰਡੇ ਦਾ ਨਾਂ ਹਰਪ੍ਰੀਤ।
ਆਹੋ।
ਉਹ ਜਿਹੜਾ ਉਹ ਮਾਸੀ ਦਾ ਮੁੰਡਾ। ਉਹਦੇ ਕੋਲ ਆਇਆ ਯਾਰ ਲੁਧਿਆਣੇ।
ਅੱਛਾ।
ਹਾਂ।
ਖੈਰ ਸੀ?
ਉਹ ਖੈਰ ਹੀ ਬਸ, ਉਹ ਯਾਰ ਟਰੈਕਟਰ ਲਿਆ ਨਵਾਂ।
ਅੱਛਾ ਅੱਛਾ।
ਤੇ ਆਂਹਦਾ ਆ ਜਾ, ਪਾਰਟੀ ਪੂਰਟੀ ਕਰਦੇ ਆਂ।
ਅੱਛਾ।
ਸਵੇਰੇ ਜਾਊਂਗਾ ਵਾਪਸ।
ਚਲੋ, ਤੇ ਬਾਈ ਕਿਸੇ ਨੂੰ ਫੋਨ ਕਰੋ, ਫੋਨ ਕਰਕੇ ਮੰਗਾ ਲੈਂਦਾ।
ਵੀਡੀਓ ਕਾਲ ਕਰਾਂ, ਇੱਥੇ ਪਾਰਟੀ ਡਏ ਕਰਨ।
ਹਾਂ।
ਵੀਡੀਓ ਕਾਲ ਕਰਾਂ ਤੈਨੂੰ, ਪਾਰਟੀ ਡਏ ਕਰਨ।
ਵੀਡੀਓ ਕਾਲ ਵੀ ਕਰ ਲੈਨੇ ਬਾਈ, ਤੈਨੂੰ ਮੈਂ ਜਿਹੜਾ ਕੰਮ ਕਿਹਾ।
ਅੱਛਾ।
ਹਾਂ, ਤੂੰ ਮੈਨੂੰ ਮੰਗਾ ਦਿੰਦਾ, ਫਿਰ ਮੈਂ ਤੇਰੇ ਨਾਲ ਗੱਲ ਕਰਦਾ ਬਾਅਦ ਚ।
ਨਹੀਂ, ਤੂੰ ਪੈਸੇ ਭੇਜਣੇ ਤੇ ਕਿਸੇ ਕੰਮ ਨੂੰ ਭੇਜੇਂਗਾ, ਏਦਾਂ ਕੀ ਕਰਨ ਨੂੰ ਭੇਜਣੇ?
ਓ ਭਾਈ, ਤੂੰ ਆਪਣੇ ਕੋਲ ਰੱਖੀਂ, ਤੈਨੂੰ ਜ਼ਰੂਰਤ ਹੋਵੇ ਤੇ ਇਸਤੇਮਾਲ ਕਰ ਲਈਂ, ਜਦੋਂ ਮੈਂ ਆਊਂਗਾ ਤੈਨੂੰ ਬਾਈ ਦੱਸ ਦੂੰਗਾ।
ਅੱਛਾ, ਤੇ ਤੂੰ ਵੈਸਟਰਨ ਯੂਨੀਅਨ ਤੇ ਭੇਜ ਦੇ ਯਾਰ।
ਵੈਸਟਰਨ ਯੂਨੀਅਨ ਤੇ ਭੇਜ ਦਿਆਂ?
ਆਹੋ।
ਉਹਦੇ ਤੇ ਤੇਰਾ ਆਧਾਰ ਕਾਰਡ ਲੱਗਣਾ ਭਾਈ।
ਇੱਧਰੋਂ ਨਹੀਂ ਕੋਈ ਗੱਲ ਹੁੰਦੀ, ਉੱਧਰੋਂ ਤੇਰੇ ਨੂੰ ਲੱਗਣੇ ਆ, ਮੇਰੇ ਨਹੀਂ ਕੋਈ ਗੱਲ। ਮੇਰਾ ਤਾਂ ਨਾਂ ਹੀ ਲਿਖਾਉਣਾ ਤੂੰ ਬਸ।
ਨਹੀਂ ਨਹੀਂ, ਏਦਾਂ ਨਹੀਂ ਹੁੰਦੇ ਭਾਈ, ਹੁਣ ਉਹ ਸਿਸਟਮ ਬੰਦ ਹੋ ਗਿਆ ਹੈ।
ਉਹ ਨਹੀਂ ਨਹੀਂ, ਅਜੇ ਕੱਲ੍ਹ ਦੂਜੇ ਸਾਲੇ ਵੱਡੇ ਨੇ ਮੇਰੇ ਨੂੰ ਪੈਸੇ ਭੇਜੇ ਦੂਜੇ ਤੇਰੇ।
ਅੱਛਾ।
ਆਹੋ, ਇੱਕ ਤੇ ਕਿੰਨੇ ਸਾਲੇ ਇਕੱਠੇ ਹੋਏ ਕੈਨੇਡਾ 'ਚ ਮੇਰੇ, ਮੈਨੂੰ ਤੇ ਆਪ ਚੇਤਾ ਭੁੱਲ ਜਾਂਦਾ।
ਆਹ ਦੇਖੋ ਜੀ ਠੱਗ, ਬਚ ਕੇ ਰਹੋ ਇਹਨਾਂ ਤੋਂ। ਪਾਕਿਸਤਾਨ ਦਾ ਨੰਬਰ ਆ, ਕਹਿੰਦਾ ਕੈਨੇਡਾ ਤੋਂ ਆ ਮੈਂ।